ਅਸੀਂ ਅੱਜ ਤੁਹਾਨੂੰ ਦਿਖਾਵਾਂਗੇ ਕਿ ਆਖਰ ਜਿਹੜਾ ਪੁਲਿਸ ਵੱਲੋਂ ਜੜੀ ਹੈ ਐਫ ਆਈ ਆਰ ਜੜੀ ਹੈ ਦਰਜ ਕੀਤੀ ਗਈ ਹੈਗੀ ਉਸ ਦੇ ਬਿਹਾਫ ਤੇ ਤੁਹਾਨੂੰ ਦੱਸਾਂਗੇ ਉਸ ਦੇ ਮੁਤਾਬਕ ਹੀ ਤੁਹਾਨੂੰ ਦੱਸਾਂਗੇ ਕਿ ਆਖਰ ਹੋਇਆ ਕੀ ਸੀਗਾ ਕਿਸ ਤਰ੍ਹਾਂ ਦੇ ਨਾਲ ਜੜਾ ਹੈਗਾ ਪੁਲਿਸ ਵੱਲੋਂ ਮੁਕਦਮਾ ਦਰਜ ਕੀਤਾ ਗਿਆ ਹੈਗਾ ਕਹਿਆ ਜਾਂਦਾ ਹੈਗਾ ਕਿ ਪੁਲਿਸ ਨੇ ਦਾਵਾ ਕੀਤਾ ਸੀਗਾ ਕਿ ਦੋ ਮੁਲਜ਼ਮ ਜਿਹੜੇ ਹੈਗੇ ਆ ਅਬੋਹਰ ਦਾ ਜਿਹੜਾ ਸੰਜੇ ਵਰਮਾ ਕਤਲ ਕਾਂਡ ਹੈਗਾ ਉਹ ਉਸ ਦੇ ਵਿੱਚ ਜਿਹੜਾ ਹੈ ਹਮਲਾਵਰ ਸੀਗੇ ਉਹਨਾਂ ਨੂੰ ਜਿਹੜਾ ਹੈਗਾ ਪਜਾਨ ਦੇ ਵਿੱਚ ਜਿਨ੍ਹਾਂ ਨੇ ਮਦਦ ਕੀਤੀ ਸੀਗੀ ਉਹਨਾਂ ਨੂੰ ਪਟਿਆਲਾ ਤੋਂ ਗ੍ਰਿਫਤਾਰ ਕਰਕੇ ਲਿਆਇਆ ਜਾਂਦਾ ਹੈਗਾ ਤੁਹਾਨੂੰ ਦਿਖਾਣੇ ਆ ਕਿ ਕਿੱਥੇ ਜੜਾ ਹੈਗਾ ਐਨਕਾਊਂਟਰ ਜਿਹੜਾ ਹੋਇਆ ਹੈ ਆ ਪੁਲਿਸ ਦਾ ਦਾਵਾ ਹੈ ਕੀ ਐਨਕਾਊਂਟਰ ਹੋਇਆ ਹੈਗਾ ਕੀ ਉਹਨਾਂ ਤੇ ਜਿਹੜੀ ਹੈਗੀ ਮੁਠਬੇੜ ਹੋਈ ਸੀਗੀ ਤੇ ਉਹਨਾਂ ਨੇ ਜਿਹੜਾ ਹੈਗਾ ਜਵਾਬੀ ਜਿਹੜੀ ਕਾਰਵਾਈ ਕੀਤੀ ਗਈ ਹੈਗੀ ਉਸ ਤਰ੍ਹਾਂ ਜਿਹੜੀ ਉਹਨਾਂ ਦੀ ਮੌਤ ਹੋਈ ਹੈ ਲੇਕਿਨ ਤੁਹਾਨੂੰ ਅੱਜ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਪੁਲਿਸ ਵੱਲੋਂ ਜੋ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਹੈ ਸਾਡੇ ਕੋਲੇ ਉਹ ਐਫ ਆਈ ਆਰ ਵੀ ਹੈਗੀ ਸਭ ਤੋਂ ਪਹਿਲਾਂ ਇਹ ਜਿਹੜਾ ਮੁਕਦਮਾ ਆ ਐਫ ਆਈ ਆਰ ਨੰਬਰ 0163 ਜਿਹੜਾ ਹੈਗਾ ਆ ਪੁਲਿਸ ਸਟੇਸ਼ਨ ਸਿਟੀ ਅਬੋਵਰ ਦੇ ਵਿੱਚ ਦਰਜ ਕੀਤਾ ਗਿਆ ਹੈਗਾ ਇਹ ਤੁਹਾਨੂੰ ਦਿਖਾਣੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਇਸ ਐਫ ਆਈ ਆਰ ਦੇ ਵਿੱਚ ਕੀ ਲਿਖਿਆ ਗਿਆ ਹੈਗਾ ਮੁਕਦਮਾ ਨੰਬਰ 163 ਅਧੀਨ ਤਾਰਾ 103 109 132 264 3 5 ਬੀ ਐਨ ਐਸ ਦੇ ਵਿੱਚ 2527 54 59 ਆਰਮ ਐਕਟ 302 ਬਿਲਕੁਲ ਇੱਥੇ ਬੜੀ ਗੌਰ ਕਰਨ ਵਾਲੀ ਗੱਲ ਹੈ ਕਿ 302 307 353 186 34 ਆਈ ਪੀ ਸੀ ਦੇ ਤਹਿਤ ਜਿਹੜਾ ਮੁਕਦਮਾ ਦਰਜ ਕੀਤਾ ਗਿਆ ਤੇ ਥਾਂ ਜਿਹੜੀ ਹੈਗੀ ਘਟਨਾ ਦਾ ਸਥਾਨ ਤੇ ਸਮੇ ਜਿਹੜਾ ਹੈਗਾ 5 ਪੇ ਟਿੱਬਾ ਹੈਗਾ ਅਬਹੋਰ 4 ਵਜੇ 15 ਮਿੰਟ ਸ਼ਾਮ ਦਾ ਹੈਗਾ ਸੋ ਤੁਹਾਨੂੰ ਦਿਖਾਨੇ ਕਿ ਐਫਆਈਆਰ ਦੇ ਮੁਤਾਬਿਕ ਜਿਹੜੀ ਤੁਹਾਡੇ ਨਾਲ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਤਾਂ ਜੋ ਜਿਹੜੇ ਦਰਸ਼ਕ ਹੈਗੇ ਲੋਕ ਜਿਹੜੇ ਹੈਗੇ ਆਖਰ ਪੂਰਾ ਸੱਚ ਉਹਨਾਂ ਦੇ ਸਾਹਮਣੇ ਆ ਸਕੇ ਕਿ ਆਖਰ ਸੰਜੇ ਵਰਮਾ ਦਾ ਜੋ ਕਤਲकांड ਹੋਇਆ ਉਸ ਦੇ ਵਿੱਚ ਹੁਣ ਤੱਕ ਦੀ ਕਾਰਵਾਈ ਕੀ ਰਹੀ ਹੈਗੀ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਇਹ ਗੁੰਝਲਦਾਰ ਹੁੰਦਾ ਜਾ ਰਿਹਾ ਹੈਗਾ ਇਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈਗਾ ਕਿ ਬੋਰ ਦੇ ਦੋਸ਼ੀਆਨ ਜਿਹੜੇ ਜਸਪ੍ਰੀਤ ਸਿੰਘ ਉਰਫ ਜਸੂ ਪੁੱਤਰ ਹਰਜੀਤ ਸਿੰਘ ਵਾਸੀ ਮਰਦਾਨਾਪੁਰ ਉਰਫ ਗਦਾਪੁਰ ਤਹਿਸੀਲ ਰਾਜਪੁਰਾ ਜ਼ਿਲ੍ਹਾ ਪਟਿਆਲਾ ਅਤੇ ਰਾਮਰਤਨ ਪੁੱਤਰ ਰਮੇਸ਼ ਕੁਮਾਰ ਵਾਸੀ ਪੰਡਤਾ ਖੇੜੀ ਤਹਿਸੀਲ ਵਾ ਜ਼ਿਲ੍ਹਾ ਪਟਿਆਲਾ ਨੂੰ ਰਪਟ ਨੰਬਰ 32 ਮਿਤੀ 8/7/2025 ਨਾਲ ਹਵਾਲਤ ਹਵਾਲਾਤ ਵਿੱਚੋਂ ਕੱਢ ਕੇ ਹਥਿਆਰਾਂ ਦੀ ਬਰਾਮਦਗੀ ਲਈ ਦੋਸ਼ੀਆਨ ਉਕਤਾਨ ਵੱਲੋਂ ਕਿਤੇ ਬਿਆਨ ਇਨਸਾਫ ਮੁਤਾਬਕ ਉਹਨਾਂ ਵੱਲੋਂ ਦੱਸੀ ਜਗ੍ਹਾ 5 ਪੀ ਟਿੱਬੇ ਦੇ ਕੋਲ ਲੰਘਦੀ ਰੇਲਵੇ ਲਾਈਨ ਨਜ਼ਦੀਕ ਝਾੜੀਆਂ ਵਿੱਚ ਲਿਆਂਦਾ ਗਿਆ ਸੀ ਅਸੀਂ ਉੱਥੇ ਹੀ ਮੌਜੂਦ ਹੈਗੇ ਬਿਲਕੁਲ ਇਹ ਪੰਜਪੀਰ ਦਾ ਜਿਹੜਾ ਟੱਬਾ ਹੈਗਾ ਜਿੱਥੇ ਇਹ ਗੱਲ ਦੱਸੀ ਗਈ ਹੈ ਐਫ ਆਈ ਆਰ ਦੇ ਵਿੱਚ ਜਿਹੜੀ ਗੱਲ ਦੱਸੀ ਗਈ ਹੈ ਕਿ ਇੱਥੇ ਜਿਹੜੀਆਂ ਵੈਪਨ ਤੇ ਜਿਹੜੇ ਕੱਪੜੇ ਜਿਹੜੇ ਹਮਲਾਵਰ ਸੀਗੇ ਉਹ ਇੱਥੇ ਉਤਾਰ ਕੇ ਗਏ ਸੀਗੇ ਆ ਉਸ ਜਿਹੜਾ ਹੈਗਾ ਨਿਸ਼ਾਨਦੇਈ ਤੇ ਜਿਹੜੇ ਜਸਪ੍ਰੀਤ ਤੇ ਰਾਮਰਤਨ ਹੈਗੇ ਉਹਨਾਂ ਦੀ ਬਰਾਮਦਗੀ ਜਿਹੜੀ ਕਰਨ ਵਾਸਤੇ ਇੱਥੇ ਲੈ ਕੇ ਆਏ ਸੀਗੇ ਉਸ ਵਾਰ ਲਿਖਿਆ ਰੇਲਵੇ ਨਾਲ ਨਜ਼ਦੀਕ ਚਾੜੀਆਂ ਵਿੱਚੋਂ ਲਿਆਂਦਾ ਗਿਆ ਸੀ ਤੇ ਵਕਤ ਕਰੀਬ 4 ਸਵਾ 4 ਵਜ ਦਾ ਹੋਵੇਗਾ ਕਿ ਪੁਲਿਸ ਪਾਰਟੀ ਦੀ ਗੱਡੀ ਦੇਖ ਦੋਸ਼ੀਆਂ ਦੀ ਨਿਸ਼ਾਨਦੇਹੀ ਪਾਸ ਰੋਕ ਕੇ ਦੋਸ਼ੀਆਂ ਨੂੰ ਗੱਡੀ ਵਿੱਚੋਂ ਕੱਢ ਕੇ ਬਰਾਮਦਗੀ ਲਈ ਝਾੜੀਆਂ ਵੱਲ ਜਾਣ ਲੱਗੇ ਤਾਂ ਝਾੜੀਆਂ ਵਿੱਚ ਲੁਕੇ ਇਹਨਾਂ ਦੇ ਨਾਮਾ मालूम ਦੋ ਸਾਥੀਆਂ ਵੱਲੋਂ ਪੁਲਿਸ ਪਾਰਟੀ ਪਰ ਆਪਣੇ ਹਥਿਆਰਾਂ ਨਾਲ ਫਾਇਰਿੰਗ ਕਰ ਦਿੱਤੀ ਗਈ। ਇਸੇ ਇਸ ਸਾਧ ਜਿਹੜਾ ਜ਼ਿਕਰ ਜਿਹੜਾ ਐਫ ਆਈ ਆਰ ਦੇ ਵਿੱਚ ਕੀਤਾ ਗਿਆ ਹੈਗਾ ਕਿ ਜਦੋਂ ਰਾਮ ਰਤਨ ਤੇ ਜਸਪ੍ਰੀਤ ਨੂੰ ਜਿਹੜਾ ਹੈਗਾ ਕਿ ਇੱਥੇ ਬਰਾਮਦਗੀ ਇਹ ਝਾੜੀਆਂ ਤੱਕ ਲੈ ਕੇ ਆਇਆ ਜਾਂਦਾ ਤਾਂ ਕਰੀਬ ਥੋੜੀ ਦੂਰ ਤੇ ਇੱਥੇ ਜਿਹੜਾ ਝਾੜੀਆਂ ਦੇ ਵਿੱਚ ਹੈ ਜੋ ਜਸਪ੍ਰੀਤ ਤੇ ਰਾਮਰਤਨ ਹੈਗੇ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਦੇ ਦੋ ਜਿਹੜੇ ਸਾਥੀ ਹੈਗੇ ਇੱਥੇ ਜਿਹੜੇ ਮੌਜੂਦ ਸੀਗੇ ਪਹਿਲਾਂ ਤੋਂ ਤੇ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਤੇ ਜਿਹੜੀ ਹੈ ਫਾਇਰਿੰਗ ਕਰਤੀ ਸਹਾਇਕ ਥਾਣੇ ਦਾ ਜਿਹੜੇ ਪੁਪੇਂਦਰ ਸਿੰਘ ਵੱਲੋਂ ਆਪਣੀ ਸਰਵਿਸ ਰਿਵਲਵਰ ਨਾਲ ਆਪਣੇ ਪੁਲਿਸ ਪਾਰਟੀ ਨੂੰ ਬਚਾਉਣ ਲਈ ਫਾਇਰ ਕਿਤੇ ਦੋਨੇ ਪਾਸਿਓਂ ਤੋਂ ਹੋਈ ਦੋ ਪਾਸੜ ਗੋਲੀਬਾਰੀ ਦੌਰਾਨ ਜਸਪ੍ਰੀਤ ਅਤੇ ਰਾਮਰਤਨ ਦੀਆਂ ਗੋਲੀਆਂ ਗੋਲੀਆਂ ਲੱਗੀਆਂ ਜੋ ਜ਼ਮੀਨ ਪਰ ਡਿੱਗ ਪਏ ਉਸ ਤੋਂ ਬਾਅਦ ਇੱਕ ਗੋਲੀ ਐਸੇ ਮਨਿੰਦਰ ਸਿੰਘ ਦੀ ਖੱਬੀ ਖੱਬੀ ਬਾਹ ਦੇ ਡੋਲੇ ਪਰ ਲੱਗੀ ਜੋ ਫਾਇਰਿੰਗ ਕਰਨ ਵਾਲੇ ਦੋਨੇ ਨਾਮਾ मालूम ਦੋਸ਼ੀ ਮੌਕੇ ਤੋਂ ਝਾੜੀਆਂ ਦੀ ਆੜ ਵਿੱਚੋਂ ਖੇਤਾ ਵਿੱਚੋਂ ਹੁੰਦੇ ਹੋਏ ਫਰਾਰ ਹੋ ਗਏ ਇਨ੍ਹਾਂ ਝਾੜੀਆਂ ਦਾ ਜਿਹੜਾ ਐਫ ਆਈ ਆਰ ਦੇ ਵਿੱਚ ਹਵਾਲਾ ਦਿੱਤਾ ਗਿਆ ਹੈ ਕਿ ਜਦੋਂ ਪੁਲਿਸ ਪਾਰਟੀ ਦੇ ਜਿਹੜੀ ਫਾਇਰਿੰਗ ਹੁੰਦੀ ਹੈ ਜਵਾਬੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾਂਦੀ ਹੈ ਜਸਪ੍ਰੀਤ ਤੇ ਰਾਮਰਤਨ ਇੱਥੇ ਜੜੇ ਹੈਗੇ ਮੌਤ ਦਾ ਸ਼ਿਕਾਰ ਹੋ ਜਾਂਦੇ ਆ ਲੇਕਿਨ ਜਿਹੜੇ ਇਹਨਾਂ ਦੇ ਜਸਪ੍ਰੀਤ ਤੇ ਰਾਮਰਤਨ ਦੇ ਜੋ ਸਾਥੀ ਪੁਲਿਸ ਦਾ ਜੋ ਦਾਅਵਾ ਦੋ ਐਫ ਆਈ ਆਰ ਦੇ ਮੁਤਾਬਿਕ ਉਹ ਇਹਨਾਂ ਝਾੜੀਆਂ ਦੇ ਵਿੱਚੋਂ ਕਹਿੰਦੇ ਹੈਗੇ ਕਿ ਉਹ ਜਿਹੜਾ ਇੱਥੋਂ ਮੌਕਾ ਦੇਖ ਕੇ ਉਹ ਨਿਕਲਦੇ ਵਿੱਚ ਕਾਮਯਾਬ ਹੋ ਜਾਂਦੇ ਹੈਗੇ ਉਸ ਬਾਅਦ ਇਹ ਪੁਲਿਸ ਪਾਰਟੀ ਵੱਲੋਂ ਚੈੱਕ ਕੀਤਾ ਜਾਂ ਜਿਨ੍ਹਾਂ ਦੀ ਮੌਤ ਹੋ ਚੁੱਕੀ ਸੀ ਜਸਪ੍ਰੀਤ ਤੇ ਰਾਮਰਤਨ ਤੇ ਮਨਿੰਦਰ ਸਿੰਘ ਨੇ ਇਲਾਜ ਲਈ ਸਰਕਾਰੀ ਹਸਪਤਾਲ ਉਬੋਰ ਦਾਖਲ ਕਰਵਾਇਆ ਗਿਆ ਨਾਮੋ ਨਾਮਾ ਲੂਮ ਵਿਅਕਤੀਆਂ ਵੱਲੋਂ ਪੁਲਿਸ ਪਾਰਟੀ ਪਰ ਮਾਰ ਦੇਣ ਦੀ ਨੀਅਤ ਨਾਲ ਜਾਨਲੇਵਾ ਹਮਲਾ ਕੀਤਾ ਗਿਆ ਜਿਸ ਵਿੱਚ ਜਸਪ੍ਰੀਤ ਸਿੰਘ ਅਤੇ ਰਾਮ ਰਤਨ ਦੀ ਮੌਤ ਹੋ ਗਈ ਨਾਮਾਲੂਮ ਵਿਅਕਤੀਆਂ ਦੇ ਭੱਜਨ ਸਮੇ ਇੱਕ ਦੇਸੀ ਪਿਸਤੌਲ 30 ਬੋਰ ਡਿੱਗ ਪਿਆ ਇਹ ਪੁਲਿਸ ਜਿਹੜੀ ਐਫ ਆਈ ਆਰ ਦਰਜ ਹੋਈ ਹੈ ਉਸ ਦੇ ਮੁਤਾਬਿਕ ਤੁਹਾਨੂੰ ਦੱਸ ਰਹੇ ਕਿ ਆਖਰ ਉਸ ਦਿਨ ਜਿਸ ਨੂੰ ਕਿਹਾ ਜਾ ਰਿਹਾ ਕਿ ਐਨਕਾਊਂਟਰ ਹੋਇਆ ਹੈਗਾ ਉਹ ਵੀ ਤੁਹਾਨੂੰ ਦਿਖਾਣ ਕਿ ਐਨਕਾਊਂਟਰ ਦੀ ਗੱਲ ਕੀਤੀ ਜਾ ਰਹੀ ਹੈ ਲੇਕਿਨ ਜਿਹੜਾ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ ਹੈਗਾ ਉਹ 302 ਦਾ ਕੀਤਾ ਗਿਆ ਤੇ ਦੱਸਿਆ ਗਿਆ ਹੈ ਕਿ ਜਿਹੜੇ ਜਸਪ੍ਰੀਤ ਤੇ ਰਾਮ ਰਤਨ ਹੈਗੇ ਉਹਨਾਂ ਦੇ ਜਿਹੜੇ ਸਾਥੀ ਸੀਗੇ ਉਹ ਉਹਨਾਂ ਨੂੰ ਪਜਾਨ ਦੇ ਲਈ ਆਏ ਸੀਗੇ ਐਸੇ ਜਿਹੜਾ ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਮੌਤ ਹੁੰਦੀ ਹੈਗੀ ਤੁਸੀਂ ਆਪ ਹੀ ਸਮਝਾਓ 302 ਦਾ ਜਿਹੜਾ ਹੈਗਾ ਮੁਕਤਮਾ ਕਿਸੇ ਤੋਂ ਜਿਹੜਾ ਹੈਗਾ ਮੌਤ ਦੇ ਕਾਰਟ ਉਤਾਰਨ ਦਾ ਹੁੰਦਾ ਹੈਗਾ ਕਤਲ ਕਰਨ ਦਾ ਹੁੰਦਾ ਹੈ 302 ਦਾ ਜਿਹੜਾ ਮੁਕੱਦਮਾ ਹੈਗਾ ਇਹ ਸਾਫ਼ ਤੌਰ ਤੇ ਜਿਹੜਾ ਗੱਲ ਕੀਤੀ ਗਈ ਹੈ ਐਨਕਾਉਂਟਰ ਕਿਸੇ ਵੀ ਹਾਲਾਤ ਦੇ ਵਿੱਚ ਹੁੰਦਾ ਤਾਂ 157 CrPC ਦੇ ਤਹਿਤ ਪੁਲਿਸ ਨੂੰ FIR ਦਰਜ ਕਰਨੀ ਪੈਂਦੀ ਹੈ ਨਾਲ ਹੀ ਉਸ ਇਲਾਕੇ ਦੇ ਜਿਹੜੇ ਮੈਜਿਸਟ੍ਰੇਟ ਹੈਗੇ ਉਹਨਾਂ ਨੂੰ ਤੁਰੰਤ ਜੜੀ ਹੈਗੀ ਉਸ ਦੀ ਸੂਚਨਾ ਦਿੱਤੀ ਜਾਣੀ ਚਾਹੀਦੀ ਹੈ ਸੂਚਨਾ ਦਿੱਤੀ ਹੈ ਜਾਂ ਨਹੀਂ ਦਿੱਤੀ ਹੈਗੀ ਇਹ ਬਿਲਕੁਲ ਹੈ ਜਾਂਚ ਦਾ ਵਿਸ਼ਾ ਹੈਗਾ ਕਿਉਂਕਿ ਪੁਲਿਸ ਵੱਲੋਂ ਜਿਹੜਾ ਹੈ ਮੀਡੀਆ ਦੇ ਨਾਲ ਕਿਸੇ ਤਰ੍ਹਾਂ ਦਾ ਜਿਹੜਾ ਹੈਗਾ ਕੋਈ ਗੱਲਾਂ ਜੜੀਆਂ ਸਾਂਝੀਆਂ ਨਹੀਂ ਕੀਤੀਆਂ ਗਈਆਂ ਹੈਗਾ ਦੂਜੇ ਪਾਸੇ ਐਨਕਾਊਂਟਰ ਦੀ ਗੱਲ ਕੀਤੀ ਜਾਵੇ ਐਨਕਾਊਂਟਰ ਅਸੀਂ ਐਸ ਕਰਕੇ ਕਹਿ ਰਹੇ ਹਾਂ ਕਿ ਇਹ ਅਸੀਂ ਨਹੀਂ ਕਹਿ ਰਹੇ ਐਨਕਾਊਂਟਰ ਹੋਇਆ ਐ ਐਨਕਾਊਂਟਰ ਜਿਹੜਾ ਦੀ ਗੱਲ ਕਰ ਰਹੇ ਹਾਂ ਉਹ ਅਸੀਂ ਆਮ ਆਦਮੀ ਪਾਰਟੀ ਦਾ ਜੋ ਪੰਜਾਬ ਦਾ ਜੋ ਆਫੀਸ਼ੀਅਲ ਜਿਹੜਾ ਪੇਜ ਹੈਗਾ ਜਿਸ ਦੇ ਵਿੱਚ ਮੁੱਖ ਮੰਤਰੀ ਦੀ ਤਸਵੀਰ ਵੀ ਲੱਗੀ ਹੋਈ ਹੈ ਉਹਦੇ ਵਿੱਚ ਲਿਖਿਆ ਹੈਗਾ ਕਿ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ ਉਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈ ਅਬੋਹਰ ਦੇ ਕਪੜਾ ਵਪਾਰੀ ਕਤਲ ਮਾਮਲੇ ਤੇ ਮਾਨ ਸਰਕਾਰ ਦਾ ਵੱਡਾ ਐਕਸ਼ਨ ਘਟਨਾ 'ਚ ਸ਼ਾਮਿਲ ਦੋ ਬਦਮਾਸ਼ਾਂ ਦਾ ਪੰਜਾਬ ਪੁਲਿਸ ਨੇ ਕੀਤਾ ਐਨਕਾਊਂਟਰ ਇੱਕ ਦੂਸਰੀ ਪੋਸਟ ਦੇਖੋ ਤੁਸੀਂ ਅਬੋਹਰ ਕਪੜਾ ਵਪਾਰੀ ਨਾ ਕਤਲ ਮਾਮਲੇ ਤੇ ਮਾਨ ਸਰਕਾਰ ਦਾ ਵੱਡਾ ਐਕਸ਼ਨ ਪੰਜਾਬ ਦੇ ਅਮਨ ਕਾਨੂੰਨ ਨਾਲ ਕਿਸੇ ਵੀ ਤਰ੍ਹਾਂ ਦਾ ਖਿਲਵਾੜ ਬਰਦਾਸ਼ਤ ਨਹੀਂ ਅਬੋਹਰ ਕਤਲ ਮਾਮਲੇ ਤੇ ਮਾਨ ਸਰਕਾਰ ਦਾ ਵੱਡਾ ਐਕਸ਼ਨ ਤਸਵੀਰ ਲਾ ਕੇ ਇਹ ਜਿਹੜੇ ਸ਼ਖਸ ਹੈਗੇ ਇਹ ਜੋ ਸੰਜੇ ਵਰਮਾ ਹੈਗੇ ਉਹਨਾਂ ਦੇ ਭਰਾ ਹੈਗੇ ਹੱਥ ਜੋੜ ਕੇ ਖੜੇ ਆ ਮੰਗ ਕਰ ਰਹੇ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ ਪੀੜਿਤ ਪਰਿਵਾਰ ਦੀ ਜਿਹੜੀ ਗੁਹਾਰ ਲਾਈ ਹੈ ਤੇ ਉਸ ਤੋਂ ਬਾਅਦ ਲਿਖਿਆ ਗਿਆ ਕਿ ਦੋ ਔਰੋਪੀਆਂ ਦਾ ਐਨਕਾਊਂਟਰ ਆਮ ਆਦਮੀ ਪਾਰਟੀ ਜੋ ਪੰਜਾਬ ਦੀ ਹੈ ਸੱਤਾ ਦੇ ਵਿੱਚ ਹੈਗੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਹੈਗੇ ਉਹ ਮੁੱਖ ਮੰਤਰੀ ਹੈਗੇ ਪੰਜਾਬ ਦੇ ਉਨ੍ਹਾਂ ਦਾ ਜੋ ኦਫੀਸ਼ੀਅਲ ਪੇਜ ਆ ਪਾਰਟੀ ਦਾ ਉਸ ਦੇ ਮੁਤਾਬਿਕ ਅਸੀਂ ਗੱਲ ਕਰ ਰਹੇ ਆ ਤੱਥਾਂ ਦੇ ਮੁਤਾਬਿਕ ਅਸੀਂ ਗੱਲ ਕਰ ਰਹੇ ਆ ਕੋਈ ਵੀ ਗੱਲ ਜਿਹੜੀ ਅਸੀਂ ਆਪਣੇ ਪੱਧਰ ਤੇ ਨਹੀਂ ਕਰ ਰਹੇ ਨਾ ਹੀ ਜਿਹੜੀ ਇਹ ਸੂਤਰਾਂ ਦੇ ਹਵਾਲੇ ਨਾਲ ਕਿਸੇ ਕੋਈ ਗੱਲ ਹੈਗੀ ਨਾ ਹੀ ਸੁਣੀ ਸੁਣਾਈ ਜਿਹੜੀ ਗੱਲ ਕਰ ਰਹੇ ਆ ਬਿਲਕੁਲ ਇਹ ኦਫੀਸ਼ੀਅਲ ਪੇਜ ਆ ਉਸ ਤੇ ਲਿਖਿਆ ਹੈਗਾ ਕਿ ਜਿਹੜਾ ਦੋ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਗਿਆ ਹੈਗਾ ਇਹ ਤੀਸਰੀ ਜਿਹੜੀ ਪੋਸਟ ਪਾਈ ਗਈ ਆ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਜਿਹੜਾ ਹੈਗਾ ਉਹਦੇ ਵਿੱਚ ਵੀ ਲਿਖਿਆ ਘਟਨਾ ਸ਼ਾਮਿਲ ਦੋ ਬਦਮਾਸ਼ਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਹੈਗਾ ਆ ਬੜੀ ਹੈਰਾਨੀ ਹੁੰਦੀ ਹੈ ਸਰਕਾਰ ਜਿਹੜੀ ਕਹਿ ਰਹੀ ਹੈ ਕਿ ਐਨਕਾਊਂਟਰ ਕੀਤਾ ਹੈਗਾ ਲੇਕਿਨ ਐਫ ਆਈ ਆਰ ਦੇ ਮੁਤਾਬਿਕ ਜਿਹੜਾ ਦੱਸਿਆ ਗਿਆ ਹੈਗਾ ਕਿ ਜਸਪ੍ਰੀਤ ਤੇ ਰਾਮਰਤਨ ਜਿਨ੍ਹਾਂ ਨੂੰ ਪੁਲਿਸ ਪਟਿਆਲਾ ਤੋਂ ਜਿਹੜਾ ਗ੍ਰਿਫਤਾਰ ਕਰਕੇ ਲੈ ਕੇ ਆਂਦੀ ਹੈ ਪੁੱਛਗਿੱਛ ਦੇ ਆਧਾਰ ਤੇ ਇਸੇ ਥਾਂ ਤੇ ਲੈ ਕੇ ਆਂਦੀ ਹੈ ਪਤਾ ਲੱਗਦਾ ਹੈਗਾ ਪੁਲਿਸ ਦੇ ਮੁਤਾਬਿਕ ਕਿ ਜਿਹੜੀ ਪੁੱਛਗਿੱਛ ਦੇ ਦੌਰਾਨ ਜਿਹੜਾ ਜਸਪ੍ਰੀਤ ਤੇ ਰਾਮਰਤਨ ਨੇ ਦੱਸਿਆ ਸੀਗਾ ਕਿ ਜਦੋਂ 7 ਤਰੀਕ ਨੂੰ ਕਰੀਬ 10 ਵਜੇ ਸੰਜੇ ਵਰਮਾ ਜੋ ਨਿਊ ਵੀਅਰ ਵੈਲ ਜਿਹੜੇ ਸ਼ੋਰੂਮ ਹੈ ਕੱਪੜਿਆਂ ਦਾ ਉਥੇ ਜਿਹੜੇ ਮਾਲਕ ਹੈਗੇ ਜਦੋਂ ਦੁਕਾਨ ਤੇ ਆਉਂਦੇ ਤਾਂ ਉਹਨਾਂ ਦਾ ਜਿਹੜਾ ਤਾਬੜ ਤੋਲ ਗੋਰੀਆਂ ਦੇ ਗੋਲੀਆਂ ਦੇ ਨਾਲ ਜਿਹੜਾ ਹੈਗਾ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈਗਾ ਤੇ ਤਿੰਨ ਵਿਅਕਤੀ ਤਿੰਨ ਨੌਜਵਾਨ ਜਿਹੜੇ ਹਮਲਾਵਰ ਹੈਗੇ ਉੱਥੋਂ ਫਰਾਰ ਹੋਣ ਦੇ ਵਿੱਚ ਹੈ ਕਾਮਯਾਬ ਰਹਿੰਦੇ ਹੈਗੇ ਸੀਤੋ ਰੋਡ ਤੱਕ ਉਹ ਪਹੁੰਚਦੇ ਹੈਗੇ ਮੋਟਰਸਾਈਕਲ ਤੇ ਪਹੁੰਚਦੇ ਹੈਗੇ ਉਸ ਤੋਂ ਬਾਅਦ ਜਿਹੜਾ ਹੈਗਾ ਸਵਿਫਟ ਕਾਰ ਤੇ ਉਹਨਾਂ ਨੂੰ ਉੱਥੋਂ ਜਿਹੜਾ ਹੈਗਾ ਪਜਾ ਕੇ ਲੈ ਕੇ ਜਾਇਆ ਜਾਂਦਾ ਤੇ ਪਜਾਨ ਵਾਲੇ ਜੋ ਦੋ ਨੌਜਵਾਨ ਜਿਹੜਾ ਪੁਲਿਸ ਦੇ ਮੁਤਾਬਿਕ ਦਾਅਵਾ ਕੀਤਾ ਜਾ ਰਿਹਾ ਹੈ ਉਹ ਉਹੀ ਨੌਜਵਾਨ ਹੈਗੇ ਜਸਪ੍ਰੀਤ ਤੇ ਰਾਮਰਤਨ ਜਿਨ੍ਹਾਂ ਦੀ ਇਸ ਥਾਂ ਤੇ ਮੌਤ ਹੋਈ ਹੈ ਬੜੀ ਹੈਰਾਨੀ ਦੀ ਗੱਲ ਹੈ ਕਿ ਜਦੋਂ ਪੁਲਿਸ ਨੂੰ ਪਤਾ ਸੀਗਾ ਕਿ ਐਡਾ ਜਿਹੜਾ ਚਰਚਿਤ ਜਿਹੜਾ ਮਾਮਲਾ ਹੈਗਾ ਵੱਡੇ ਵਪਾਰੀ ਦਾ ਜਿਹੜਾ ਹੈਗਾ ਸਰੇਆਮ ਜਿਹੜਾ ਕਤਲ ਕਰ ਦਿੱਤਾ ਗਿਆ ਹੈਗਾ ਤੇ ਸਿਰਫ ਪੰਜ ਮੁਲਾਜ਼ਮ ਸਨੇ ਗੱਡੀ ਦੇ ਡਰਾਈਵਰ ਪੰਜ ਮੁਲਾਜ਼ਮ ਜਿਹੜੇ ਹੈਗੇ ਉਹ ਜਸਪ੍ਰੀਤ ਤੇ ਰਾਮਰਤਨ ਨੂੰ ਇੱਥੇ ਲੈ ਕੇ ਆਂਦੇ ਹੈਗੇ ਬਰਾਬਦਗੀ ਕੀ ਕਰਨ ਵਾਸਤੇ ਲੈ ਕੇ ਆਂਦੇ ਲੇਕਿਨ ਇਹ ਨਹੀਂ ਸੋਚਿਆ ਗਿਆ ਕਿ ਕਟੋ-ਕਟ ਮਤਲਬ ਜਿਹੜਾ ਹੈਗਾ ਕੋਈ ਸੁਰੱਖਿਆ ਦਾ ਪ੍ਰਬੰਧ ਕੀਤਾ ਜਾ ਸਕੇ ਤੇ ਬੜੀ ਹੈਰਾਨੀ ਦੀ ਗੱਲ ਹੈ ਕਿ ਜੋ ਦੋ ਨੌਜਵਾਨ ਅਣਪਛਾਤੇ ਨੌਜਵਾਨਾ ਉਹਨਾਂ ਦਾ ਕੋਈ ਪਤਾ ਨਹੀਂ ਹੈ ਕਿ ਕੌਣ ਹੈਗੇ ਕਿੱਥੋਂ ਦੇ ਰਹਿਣ ਵਾਲੇ ਹੈਗੇ ਉਹਨਾਂ ਨੇ ਜਸਪਰੀ ਤੇ ਰਾਮਰਤਨ ਨੂੰ छुड़ाਣ ਦੀ ਕੋਸ਼ਿਸ਼ ਦੇ ਦੌਰਾਨ ਜਿਹੜਾ ਹੈਗਾ ਪੁਲਿਸ ਤੇ ਜਿਹੜੀ ਹੈ ਫਾਇਰਿੰਗ ਕੀਤੀ ਗੋਲੀਆਂ ਚਲਾਈਆਂ ਹੈਗੀਆਂ ਜਵਾਬੀ ਕਾਰਵਾਈ ਦੇ ਦੌਰਾਨ ਜਿਹੜਾ ਪੁਲਿਸ ਵੱਲੋਂ ਵੀ ਜਿਹੜਾ ਉਹਨਾਂ ਤੇ ਫਾਇਰਿੰਗ ਕੀਤੀ ਗਈ ਹੈ ਲੇਕਿਨ ਐਸ ਦੌਰਾਨ ਜਿਹੜਾ ਹੈਗਾ ਗੋਲੀਆਂ ਜੜੀਆਂ ਗਿਆ ਜਸਪ੍ਰੀਤ ਤੇ ਰਾਮਰਤਨ ਨੂੰ ਲੱਗਦੀਆਂ ਹੈਗੀਆਂ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਇਸੇ ਕਰਕੇ ਪੰਜਾਬ ਪੁਲਿਸ ਨੇ 302 ਦਾ ਮੁਕਦਮਾ ਜੜਾ ਹੈਗਾ ਨਾਮ ਮਾਲੂਮ ਵਿਅਕਤੀਆਂ ਦੇ ਖਿਲਾਫ ਦਰਜ ਕੀਤਾ ਹੈ ਕਿ ਜਿਹੜੇ ਦੋ ਨਾਲ ਮਾਲੂਮ ਜਿਹੜੇ ਵਿਅਕਤੀ ਹੈ ਜਿਨ੍ਹਾਂ ਨੂੰ ਜਸਪ੍ਰੀਤ ਤੇ ਰਾਮਰਤਨ ਦਾ ਸਾਥੀ ਦੱਸਿਆ ਜਾ ਰਿਹਾ ਸੀਗਾ ਉਹਨਾਂ ਦੀਆਂ ਗੋਲੀਆਂ ਦੇ ਨਾਲ ਜੜਾ ਹੈਗਾ ਜਸਪ੍ਰੀਤ ਤੇ ਰਾਮਰਤਨ ਦੀ ਮੌਤ ਹੋ ਗਈ ਹੈ ਹਾਲਾਂਕਿ ਸਵਾਲ ਬਹੁਤ ਹੈਗੇ ਦੋ ਨੌਜਵਾਨੋ ਤੇ ਦੋ ਨੌਜਵਾਨ ਇਥੇ ਜਿੰਨਾ ਵੱਲੋਂ ਜਿਹੜਾ ਪੁਲਿਸ ਤੇ ਜੜੀ ਹੈ ਫਾਇਰਿੰਗ ਕੀਤੀ ਗਈ ਹੈ ਕੁੱਲ ਬਲਾਕੇ ਜੇਕਰ ਗੱਲ ਕੀਤੀ ਜਾਵੇ ਤਾਂ ਹਮਲਾਵਰ ਜੜੇ ਹੈਗੇ ਪੰਜ ਕੁੱਲ ਪੰਜ ਹਮਲਾਵਰ ਜੜੇ ਹੈਗੇ ਹਲੇ ਵੀ ਜਿਹੜਾ ਹੈਗਾ ਪੁਲਿਸ ਗ੍ਰਿਫਤ ਤੋਂ ਬਾਹਰ ਹੈ ਲੇਕਿਨ ਜਿੰਨਾ ਤਿੰਨ ਹਮਲਾਵਰਾਂ ਨੂੰ ਜਿਹੜਾ ਜਸਪ੍ਰੀ ਤੇ ਰਾਮਰਤਨ ਨੇ ਜਿਹੜਾ ਹੈਗਾ ਮਦਦ ਕੀਤੀ ਸੀਗੀ ਪਜਾਨ ਦੇ ਵਿੱਚ ਹੈ ਉਹਨਾਂ ਦੀ ਮੌਤ ਹੋ ਚੁੱਕੀ ਹੈ ਐਨਕਾਊਂਟਰ ਕਿਹਾ ਜਾ ਰਿਹਾ ਹੈਗਾ ਪੰਜਾਬ ਸਰਕਾਰ ਵੱਲੋਂ ਲੇਕਿਨ ਐਫ ਆਈ ਆਰ ਦੇ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਜੋ ਉਹਨਾਂ ਦੇ ਸਾਥੀ ਸੀਗੇ ਜਸਪ੍ਰੀਤ ਤੇ ਰਾਮਰਤਨ ਨੂੰ ਜਿਹੜਾ छुड़ाਣ ਦੇ ਲਈ ਆਏ ਸੀਗੇ ਉਹਨਾਂ ਨੇ छुड़ाਣ ਦੀ ਕੋਸ਼ਿਸ਼ ਕੀਤੀ ਐਸ ਦੌਰਾਨ ਜਿਹੜਾ ਹੈਗਾ ਪੁਲਿਸ ਦੀ ਜਵਾਬੀ ਕਾਰਵਾਈ ਦੇ ਦੌਰਾਨ ਜਿਹੜਾ ਹੈਗਾ ਪੁਲਿਸ ਦੀ ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ ਉਸ ਦੇ ਸਾਥੀਆਂ ਵੱਲੋਂ ਜੜੀਆਂ ਗੋਲੀਆਂ ਚਲਾਈਆਂ ਗਿਆ ਸੀ ਜਸਪ੍ਰੀਤ ਤੇ ਰਾਮਰਤਨ ਦੀ ਮੌਤ ਹੋ ਜਾਂਦੀ ਹੈ ਜੇਕਰ ਗੱਲ ਕੀਤੀ ਜਾਵੇ ਪੂਰੇ ਦੇ ਪੂਰੇ ਜਿਹੜੇ ਐਸ ਪੂਰੇ ਮਾਮਲੇ ਦੀ ਸੰਜੇ ਵਰਮਾ ਕਤਲकांड ਦੀ ਗੁੰਜਲਦਾਰ ਐਸ ਕਰਕੇ ਅਸੀਂ ਕਹਿ ਰਹੇ ਹਾਂ ਕਿਉਂਕਿ ਗੁੰਜਲਦਾਰ ਲਗਾਤਾਰ ਹੈ ਜੜੀਆਂ ਕੜੀਆਂ ਜੜੀਆਂ ਕਿਤੇ ਜੜੀਆਂ ਇੱਕ ਦੂਜੇ ਦੇ ਨਾਲ ਨਹੀਂ ਹੋ ਰਹੀਆਂ ਜਿਹੜੇ ਹਮਲਾਵਰ ਤਿੰਨ ਸੀਗੇ ਉਹ ਆਖਰ ਕਿੱਥੇ ਗਏ ਕਿਉਂ ਉਹਨਾਂ ਦੀ ਕੋਈ ਪਛਾਣ ਨਹੀਂ ਹੋ ਪਾਈ ਕਿਉਂ ਮੀਡੀਆ ਦੇ ਨਾਲ ਰੂਬਰੂ ਉਹਦਾ ਕਿਉਂ ਨਹੀਂ ਜਾਣਕਾਰੀ ਸਾਂਝੀ ਕੀਤੀ ਗਈ ਆਖਰ ਉਹਨਾਂ ਦੀਆਂ ਤਸਵੀਰਾਂ ਜੜੀਆਂ ਹੈਗੀਆਂ ਮੀਡੀਆ 'ਚ ਕਿਉਂ ਨਹੀਂ ਲੈ ਕੇ ਆਏ ਗਏ ਬੜੇ ਸਵਾਲ ਹੈਗੇ ਸਵਾਲੇ ਵੀ ਹੈ ਕਿ ਜਿਹੜੇ ਦੋ ਹਮਲਾਵਰ ਸੀ ਜਿਨ੍ਹਾਂ ਨੂੰ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਇੱਥੇ ਛੁਡਾਂ ਦੀ ਜੜੀ ਹੈ ਕੋਸ਼ਿਸ਼ ਦੇ ਵਿੱਚ ਹੈ ਉਹ ਪਹਿਲਾਂ ਹੀ ਇੱਥੇ ਜੇਕਰ ਬੈਠੇ ਸੀਗੇ ਤਾਂ ਕਿਤੇ ਨਾ ਕਿਤੇ ਪੁਲਿਸ ਦੇ ਫੇਲਿਅਰ ਕਿਹਾ ਜਾ ਸਕਦਾ ਹੈਗਾ ਪੁਲਿਸ ਦੇ ਵਿੱਚੋਂ ਹੀ ਕਿਸੇ ਨੇ ਇਹ ਸੂਚਨਾ ਉਹਨਾਂ ਨੂੰ ਜਾਣਕਾਰੀ ਦਿੱਤੀ ਸੀਗੀ ਕਿ ਜਸਪਰੀ ਤੇ ਰਾਮਰਤਨ ਨੂੰ ਪੁਲਿਸ ਜਿਹੜੀ ਟੀਮ ਹੈ ਉਹ ਐਸ ਥਾਂ ਦੇ ਵਿੱਚ ਪੰਜ ਪੀ ਟਿੱਬਾ ਜੋ ਹੈ ਉੱਥੋਂ ਤੱਕ ਲੈ ਕੇ ਆ ਰਹੀ ਹੈ ਸ਼ਾਇਦ ਇਹੀ ਕਾਰਨ ਹੈ ਕਿ ਉਹ ਜਿਹੜੇ ਦੋ ਨੌਜਵਾਨ ਜਿਹੜੇ ਹੈਗੇ ਜਿਹੜੇ ਇਥੋਂ ਫਰਾਰ ਹੋਏ ਆ ਉਹ ਪਹਿਲਾਂ ਹੀ ਇੱਥੇ ਮੌਜੂਦ ਸੀਗੇ ਦੱਸਿਆ ਜਾ ਰਿਹਾ ਹੈ ਕਿ ਉਹ ਜਾਂਦੇ ਸਮੇਂ ਜੋ ਪਿਸਤਲ ਜਿਹੜੀ ਉਹਨਾਂ ਦੀ 30 ਬੋਰ ਜਿਹੜੀ ਹੈਗੀ ਉਹ ਇੱਥੋਂ ਜਿਹੜੀ ਬਰਾਮਦ ਜੁਰੂ ਕਰ ਲਈ ਗਈ ਹੈ ਲੇਕਿਨ ਜਿਨ੍ਹਾਂ ਦਾ ਜ਼ਿਕਰ ਜਿਹੜਾ ਪੁਲਿਸ ਵੱਲੋਂ ਕੀਤਾ ਗਿਆ ਕਿ ਉਹ ਹਮਲਾਵਰ ਜੜੇ ਸੀਗੇ ਜਿਸ ਨੇ ਜਿਨ੍ਹਾਂ ਨੇ ਜਿਹੜਾ ਸੰਜੇ ਵਰਮਾ ਤੇ ਜੜੀਆਂ ਗੋਲੀਆਂ ਚਲਾਈਆਂ ਸੀਗਿਆ ਉਹ ਆਪਣੇ ਕੱਪੜੇ ਤੇ ਆਪਣੇ ਹਥਿਆਰ ਇਹਨਾਂ ਝਾੜੀਆਂ ਦੇ ਵਿੱਚ ਛੁਪਾ ਕੇ ਗਏ ਸੀਗੇ ਨਾ ਹੀ ਉਹ ਬਰਾਮਦ ਹੋਇਆ ਤਾਂ ਹੀ ਕੋਈ ਕੱਪੜੇ ਦੀ ਜਿਹੜੀ ਬਰਾਮਦਗੀ ਹੁਣ ਤੱਕ ਹੋਈ ਹੈ ਆਖਰ ਕੱਪੜੇ ਕਿੱਥੇ ਗਏ ਹਥਿਆਰ ਕਿੱਥੇ ਗਏ ਅਫਤਾਰ ਗਿਲ ਪੀਟੀਸੀ ਨਿਊਜ਼ ਅਬੋਹਰ